ਦੁਨੀਆ ਦਾ ਇਕਲੌਤਾ ਇਹੋ ਜਿਹਾ ਗੁਰੂ ਘਰ ਜਿੱਥੇ ਲੰਗਰ ਬਣਦਾ ਹੈ, ਪਰ ਲੰਗਰ ਛਕਣ ਦੀ ਮਨਾਹੀ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਸਿੱਖ ਧਰਮ ਦੇ ਵਿੱਚ ਲੰਗਰ ਦੀ ਬਹੁਤ ਵੱਡੀ ਮਹੱਤਤਾ ਹੈਗੀ। ਦੁਨੀਆ ਭਰ ਦੇ ਵਿੱਚ ਜਿੱਥੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ, ਲੰਗਰ ਅਟੁੱਟ ਵਰਤਾਇਆ ਜਾਂਦਾ। ਤੁਸੀਂ ਕਿਹੜੀ ਵੀ ਜਾਤ ਦੇ ਹੋਵੋ, ਕਿਹੜੀ ਵੀ ਪਾਤ ਦੇ ਹੋਵੋ, ਕਿਹੜੇ ਵੀ ਧਰਮ ਦੇ ਹੋਵੋ, ਅਗਰ ਤੁਸੀਂ ਭੁੱਖੇ ਹੋਗੇ ਤੇ ਲੰਗਰ ਛਕ ਕੇ ਆਪਣਾ ਪੇਟ ਭਰ ਸਕਦੇ ਹੋਗੇ। ਪਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਛਕਣ ਦੀ ਮਨਾਹੀ ਕਿਉਂ ਆ? ਕੀ ਕਿਸੇ ਕਮੇਟੀ ਨੇ ਮਨਾਹੀ ਕੀਤੀ ਆ ਜਾਂ ਕਿਸੇ ਸਰਪੰਚ ਨੇ ਮਨਾਹੀ ਕੀਤੀ ਆ? ਅਸਲ ਦੇ ਵਿੱਚ ਲੰਗਰ ਛਕਣ ਦੀ ਮਨਾਹੀ ਕੀਤੀ ਆ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਅਸਲ ਦੇ ਵਿੱਚ ਸ੍ਰੀ ਤਰਨਤਾਰਨ ਸਾਹਿਬ ਵਿਖੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਬਾ ਸਿੱਧ ਸਰਸਾਈ ਜੀ ਨੂੰ ਕੋਹੜ ਵੱਢਣ ਦਾ ਵਰ ਦਿੱਤਾ ਸੀਗਾ। ਪਰ ਬਾਬਾ ਸਿੱਧ ਸਰਸਾਈ ਜੀ ਘਰੋਂ ਗਰੀਬ ਸੀਗੇ, ਤਾਂ ਗੁਰੂ ਸਾਹਿਬ ਨੂੰ ਕਹਿੰਦੇ ਨੇ ਕਿ ਵੀ ਮੇਰੇ ਕੋਲ ਦੂਰੋਂ ਦੂਰੋਂ ਸੰਗਤ ਆਉਣਗੇ ਆਪਣਾ ਕੋਹੜ ਕੱਟਣ ਦੇ ਲਈ, ਪਰ ਮੇਰੇ ਕੋਲ ਇੰਨੀ ਮਾਇਆ ਹੈ ਨਹੀਂ ਕਿ ਮੈਂ ਲੋਕਾਂ ਨੂੰ ਪੇਟ ਭਰ ਕੇ ਭੋਜਨ ਕਰਵਾ ਸਕਾਂ, ਤੇ ਜੇ ਸੰਗਤ ਮੇਰੇ ਦਰ ਤੋਂ ਖਾਲੀ ਪੇਟ ਮੁੜ ਜਾਏਗੀ ਤਾਂ ਨਾਮ ਨੂੰ ਲੱਤ ਲੱਗ ਜਾਏਗੀ। ਬਾਬਾ ਸਿੱਧ ਸਰਸਾਈ ਜੀ ਦੀ ਇਹ ਗੱਲ ਸੁਣ ਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਕ ਹੋਰ ਵਚਨ ਕਰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ ਕਿ ਕੋਈ ਵੀ ਰੋਗੀ ਤੇਰੇ ਕੋਲ ਇਲਾਜ ਕਰਵਾਉਣ ਵਾਸਤੇ ਆਏਗਾ ਤੇਰੇ ਪਿੰਡ, ਅਗਰ ਉਹ ਤੇਰੇ ਪਿੰਡ ਦੀ ਜੂਹ ਦੇ ਵਿੱਚ ਵੜ ਕੇ ਵੀ ਚੂਲਾ ਪਾਣੀ ਦਾ ਵੀ ਪੀ ਲਵੇਗਾ, ਅੰਨ ਦਾ ਦਾਣਾ ਵੀ ਖਾ ਲਵੇਗਾ, ਤਾਂ ਉਹਦਾ ਇਲਾਜ ਨਹੀਂ ਹੋਏਗਾ, ਉਹਦਾ ਰੋਗ ਨਹੀਂ ਕੱਟਿਆ ਜਾਏਗਾ। ਤੇ ਅੱਜ ਦੀ ਡੇਟ ਦੇ ਵਿੱਚ ਵੀ ਚੱਬਲ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਸ੍ਰੀ ਸਿੱਧਸਰ ਸਾਈਂ ਜੀ, ਅਗਰ ਤੁਸੀਂ ਉੱਥੇ ਜਾ ਕੇ ਤੁਹਾਨੂੰ ਸਕਿਨ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੋਵੇ, ਅਗਰ ਤੁਸੀਂ ਉੱਥੇ ਜਾ ਕੇ ਸੱਚੇ ਮਨ ਦੇ ਨਾਲ ਇਸ਼ਨਾਨ, ਦਰਸ਼ਨ ਇਸ਼ਨਾਨ ਕਰਦੇ ਹੋ ਤਾਂ ਤੁਹਾਡਾ ਰੋਗ ਕੱਟਿਆ ਜਾਵੇ।